ਨਾਕਾਬੰਦੀ ਕੀਤੀ ਗਈ ਹੈ, ਕੀ ਮਾਮਲਾ ਹੈ?
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਨਾਕਾਬੰਦੀ ਕੀਤੀ ਗਈ ਹੈ, ਨਾਕਾਬੰਦੀ ਕਰਵਾਈ ਗਈ ਹੈ ਸ਼ਹਿਰ ਬਠਿੰਡਾ ਦੇ ਅੰਦਰ। ਇਸ ਦੇ ਵਿੱਚ ਤਕਰੀਬਨ 150 ਮੁਲਾਜ਼ਮ ਜਿਹੜਾ ਹੈਗਾ ਸਾਡਾ ਵੱਖ-ਵੱਖ ਪੁਆਇੰਟਾਂ ਤੇ ਤੈਨਾਤ ਕੀਤਾ ਗਿਆ ਹੈ। ਜਿਹੜੇ ਮੇਨ ਇੰਪੋਰਟੈਂਟ ਪੁਆਇੰਟਸ ਆ, ਇਹ ਸਾਰੇ ਕਵਰ ਕੀਤੇ ਗਏ ਆ।
ਕਿੰਨੀ ਕੁ ਫੋਰਸ ਤਾਇਨਾਤ ਕੀਤੀ ਗਈ ਹੈ?
ਔਰ ਤਕਰੀਬਨ 150 ਤੋਂ ਵੱਧ ਫੋਰਸ ਜਿਹੜੀ ਹੈਗੀ ਹੈ ਤੈਨਾਤ ਕੀਤੀ ਗਈ ਹੈ ਇਹਨਾਂ ਨਾਕਾਬੰਦੀ ਤੇ। ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਵੀ ਸ਼ਾਮ ਨੂੰ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਸੀਗਾ ਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਾਈ ਗਈ ਸੀ। ਇਸੇ ਲੜੀ ਦੇ ਵਿੱਚ ਅੱਜ ਸਵੇਰ ਤੋਂ ਤਕਰੀਬਨ 7 ਵਜੇ ਤੋਂ ਸਾਡੀ ਨਾਕਾਬੰਦੀ ਜਾਰੀ ਹੈ, ਜੋ ਹੁਣ ਵੀ ਕੰਟੀਨਿਊ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਸ਼ੱਕੀ ਪੁਰਸ਼ਾਂ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ, ਸ਼ੱਕੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੇ ਕਿੱਥੇ ਨਾਕਾਬੰਦੀ ਕੀਤੀ ਗਈ ਹੈ?
ਸਾਡੇ ਪੰਜ ਥਾਣੇ ਜਿਹੜੇ ਸ਼ਹਿਰ ਦੇ ਹੈਗੇ, ਪੰਜਾਂ ਦੇ ਵਿੱਚ ਜਿਹੜੇ ਇੰਪੋਰਟੈਂਟ ਲੋਕੇਸ਼ਨਸ ਹੈਗੀਆਂ, ਜਿਹੜੀਆਂ ਆਊਟਰ ਦੇ ਵਿੱਚ ਜਾਂ ਇਨਰ ਦੇ ਵਿੱਚ, ਉਹਨਾਂ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ।
ਬਹੁਤ ਜਿਹੜੇ ਵਹੀਕਲ ਹੈਗੇ ਵਿੱਚ ਜੀ ਗੈਰ ਕਾਨੂੰਨੀ ਚੱਲ ਰਹੇ ਹੈਗੇ, ਉਹਨਾਂ ਦੇ ਕੋਈ ਕਾਗਜ਼ਾਤ ਨਹੀਂ?
ਬਿਲਕੁਲ ਜੀ, ਬਿਲਕੁਲ। ਮੈਂ ਪਹਿਲਾਂ ਹੀ ਜਿਵੇਂ ਦੱਸਿਆ ਤੁਹਾਨੂੰ ਕਿ ਸ਼ੱਕੀ ਪੁਰਸ਼ਾਂ ਤੇ ਤੇ ਸ਼ੱਕੀ ਜਿਹੜੇ ਵਹੀਕਲਸ ਹੈਗੇ, ਜਿਹੜੇ ਵਿਦਆਊਟ ਨੰਬਰ ਪਲੇਟ ਆ, ਟ੍ਰਿਪਲ ਰਾਈਡਿੰਗ ਵਾਲੇ ਹੈਗੇ ਜਿਹੜੇ, ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਚਲਾਨਿੰਗ ਵੀ ਕੀਤੀ ਜਾ ਰਹੀ ਹੈ ਤੇ ਰਾਉਂਡ ਅਪ ਵੀ ਕੀਤੇ ਜਾ ਰਹੇ ਹੈ।
ਜਿਹੜੇ ਜਗਾੜੂ ਰੇਹੜੀਆਂ ਬਣਾਈਆਂ ਗਈਆਂ, ਉਹਨਾਂ ਦੇ ਕਈਆਂ ਦੇ ਕਾਗਜ਼ਾਤ ਵੀ ਨਹੀਂ ਗੇ ਜੀ, ਕਈਆਂ ਦੇ ਨੰਬਰ ਵੀ ਚੋਰੀ ਦੇ ਵੀ ਵਿੱਚ।
ਸਾਨੂੰ ਸੀਨੀਅਰ ਆਫੀਸਰਸ ਵੱਲੋਂ ਇਸ ਸੰਬੰਧੀ ਹੁਕਮ ਆਉਂਦੇ ਰਹਿੰਦੇ, ਜਿਹਦੀ ਕਿ ਜਿਹੜੀ ਪਾਲਣਾ ਕਰਾਈ ਜਾ ਰਹੀ ਹੈ। ਟ੍ਰੈਫਿਕ ਇੰਚਾਰਜ ਨੂੰ ਵੀ ਇਸ ਸੰਬੰਧੀ ਜਿਹੜਾ ਹੈਗਾ ਨਿਰਦੇਸ਼ ਦਿੱਤਾ ਗਿਆ ਹੈ ਤੇ ਨਾਕਾਬੰਦੀਆਂ ਦੌਰਾਨ ਵੀ, ਚੈਕਿੰਗ ਦੌਰਾਨ ਵੀ ਇਹ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਹੈ।
ਪਬਲਿਕ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਦੀ ਉਮੀਦ ਕਰਦੇ ਹੋ? ਜਿਵੇਂ ਬਹੁਤ ਸਾਰੀ ਪਬਲਿਕ ਨੂੰ ਪਤਾ ਵੀ ਨਹੀਂ ਹੁੰਦਾ ਨਿਯਮਾਂ ਦਾ।
ਦੇਖੋ, ਇਹ ਜਿਹੜੀਆਂ ਨਾਕਾਬੰਦੀਆਂ ਹੈ, ਇਹ ਪਬਲਿਕ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਲਿਆਉਣ ਲਈ ਕੀਤੀਆਂ ਗਈਆਂ ਨੇ। ਇਹਦੇ ਨਾਲ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਜਿਹੜਾ ਅਸੀਂ ਇਹ ਨਾਕਾਬੰਦੀ ਕੀਤੀ ਹੈ। ਪਬਲਿਕ the sense of security ਜਿਹੜੀ ਹੈਗੀ ਆ, ਉਹਨੂੰ ਬਹਾਲ ਰੱਖਣ ਲਈ, ਆਪਣਾ ਵਿਸ਼ਵਾਸ ਕਾਇਮ ਕਰਨ ਲਈ ਇਹ ਜਿਹੜੀ ਕੀਤੀ ਗਈ ਹੈ। ਪਬਲਿਕ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ ਜੀ।
ਇਹ ਮੁਹਿੰਮ ਲਗਾਤਾਰ ਜਾਰੀ ਰਹੂਗੀ ਜੀ?
ਹਾਂਜੀ, ਬਿਲਕੁਲ ਜੀ, ਆਉਣ ਵਾਲੇ ਕੁਝ ਦਿਨਾਂ ਤੱਕ ਇਹ ਅਸੀਂ ਪੂਰਾ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ।
ਚਲਾਨ ਕਿੰਨੇ ਕੱਟੇ ਗਏ ਸਰ?
ਚਲਾਨ ਦੀ ਹਲੇ ਅਸੀਂ ਫਿਗਰਸ ਲੈਣੀ ਆ, ਕਿਉਂਕਿ ਸਾਡੇ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਹੈ ਚੱਲ ਰਹੀ ਹੈ, ਹਲੇ ਵੀ ਚੱਲ ਰਿਹਾ। ਅਸੀਂ ਜਦੋਂ ਸਾਡਾ ਨਾਕਾਬੰਦੀ ਦਾ ਟਾਈਮ ਓਵਰ ਹੋ ਜਾਂਦਾ, ਫਿਰ ਅਸੀਂ ਲਵਾਂਗੇ ਜੀ ਫਿਗਰਸ।